ਹੈਲੋ।
ਜੈ ਸੰਤਾਂ ਦੀ ਕਿਸਮਤ ਵਾਲੀਆਂ, ਕਰਮਾਂ ਵਾਲੀਆਂ, ਭਾਗਾਂ ਵਾਲੀਆਂ, ਮੁਕੱਦਰ ਤੇਰਾ ਬੜਾ ਤੇਜ਼ ਆ। ਬਾਹਰਲੇ ਦੇਸ਼ਾਂ ਨੂੰ ਜਾਏਂਗੀ, ਹਵਾਈ ਜਹਾਜ਼ਾਂ ਦੀ ਸੈਰ ਕਰੇਂਗੀ, ਮਾਪਿਆਂ ਨੂੰ ਸੁੱਖ ਦੇਂਗੀ, ਨੋਟਾਂ ਦਾ ਬਿਸਤਰਾ ਵਿਛਾ ਕੇ ਸੋਇਆ ਕਰੇਂਗੀ, ਪੰਜ ਪੰਜ ਸੌ ਦੇ ਨੋਟਾਂ ਦਾ ਲਵਾ ਦਈਏ ਸਰਾਣਾ। ਤੈਨੂੰ ਇੱਕ ਬਚਨ ਕਰਕੇ ਜਾਣਾ, ਬੋਲ ਬਚਨ ਕਰ ਦਈਏ, ਗੁੱਸਾ ਤਾਂ ਨਹੀਂ ਕਰੇਂਗੀ?
ਉਹ ਹੈਲੋ, ਤੁਸੀਂ ਕੌਣ ਬੋਲ ਰਹੇ ਹੋ?
ਬੁੱਲਾ ਕੀ ਜਾਣਾ ਮੈਂ ਕੌਣ ਆ, ਜੋਗੀਆਂ ਫਕੀਰਾਂ ਦਾ ਕੋਈ ਨਾਂ ਨਹੀਂ ਹੁੰਦਾ ਚੇਲੀਏ। ਨਾ ਮੈਂ ਪੰਡਤ ਨਾ ਮੈਂ ਕਾਜੀ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਬੰਦਾ ਸਾਰੀ ਉਮਰ ਮੈਂ ਮੈਂ ਕਰਦਾ ਮਰ ਜਾਂਦਾ, ਮੈਂ ਮੈਂ ਤਾਂ ਬੱਕਰੀਆਂ ਕਰਦੀਆਂ ਹੁੰਦੀਆਂ ਨੇ। ਆ ਚੇਲੀਏ, ਕੋਈ ਗੁੜ ਦਾ ਡਲਾ, ਕੋਈ ਦੁੱਧ ਦਾ ਪਲਾ, ਤੇਰਾ ਕਰਦੀ ਏ ਭਲਾ, ਤੇਰੀ ਜੈ ਜੈਕਾਰ ਹੋ ਜਾਣੀ ਹੈ। ਤੈਨੂੰ ਦੇ ਦਈਏ ਗਿੱਦੜ ਸਿੰਗੀ ਵਿੰਗ ਤਰਿੰਗੀ, ਹੱਥ ਜੋੜੀ ਪ੍ਰੇਮ ਜੋੜੀ, ਸੁਰਗ ਬੂਟੀ ਜਿਮਨੀ ਬੂਟੀ ਦੇ ਦਈਏ, ਫਿਰ ਮੰਨੇਗੀ ਬਾਬਿਆਂ ਨੂੰ?
ਪਹਿਲਾਂ ਇਹ ਦੱਸੋ ਤੁਸੀਂ ਮੇਰਾ ਨੰਬਰ ਕਿੱਥੋਂ ਲਿਆ?
ਗੁੱਸਾ ਖਾ ਗਈ ਲੱਗਦੀ ਐ ਚੇਲੀਏ, ਗੁੱਸਾ ਨਾ ਕਰ, ਗੁੱਸੇ ਤੋਂ ਤੈਨੂੰ ਇੱਕ ਜੰਤਰ ਦੇ ਕੇ ਜਾਵਾਂਗੇ ਇੱਕੀ ਸਿੱਧਾਂ ਦਾ। ਲਾਲ ਖੰਮਣੀ ਨੂੰ ਸਾਢੇ ਸੱਤ ਗੰਢਾਂ ਦੇ ਕੇ ਖੱਬੇ ਗੁੱਟ ਨਾਲ ਬੰਨ੍ਹ ਲਈ, ਸਵਾ ਗਿਆਰਾਂ ਰੁਪਈਆਂ ਦੇ ਚੌਲ ਤਿੰਨ ਵੀਰਵਾਰ ਕੀੜਿਆਂ ਦੇ ਭੌਣ ਨੂੰ ਖਵਾਉਣ ਦਾ ਕਰਦੀ ਏ ਪ੍ਰਬੰਧ, ਤੇ ਤੈਨੂੰ ਗੁੱਸਾ ਆਉਣਾ ਹੋ ਜੇ ਬੰਦ।
ਛੇ ਫੁੱਟ ਦਾ ਕੱਦ ਤੀ ਆ, ਆ ਮਾਰਿਆ ਖੋਲਾ ਮੱਥੇ ਮੇਰੇ।
ਕਰਾ ਲੈਂਦਾ ਕਰਾ ਲੈਂਦਾ ਜੇ ਸੋਹਣੀ ਕੁੜੀ ਦਾ। ਵੇ ਮੈਨੂੰ ਵੀ ਇੰਸਪੈਕਟਰ ਦਾ ਹੁੰਦਾ ਸੀ, ਮੈਂ ਤਾਂ ਉਹੀ ਨਹੀਂ ਕਰਾਇਆ।
ਹੋਰ ਨਾ ਕਿਤੇ ਤੈਨੂੰ ਡੀਆਈਜੀ ਦਾ ਆਂਦਾ ਹੋਵੇ, ਇੰਸਪੈਕਟਰ ਦਾ ਆਂਦਾ ਤੈਨੂੰ ਵੱਡੀ ਦਾ। ਐਡੀ ਕਿਤੇ ਤੂੰ ਹੈਗੀ ਐ, ਤੈਨੂੰ ਆ ਗਿਆ ਇੰਸਪੈਕਟਰ ਦਾ ਰਿਸ਼ਤਾ।
ਵੇ ਕੱਦ ਨਹੀਂ ਦੇਖੇ ਜਾਂਦੇ ਹੈਗੇ।
ਆਹ, ਕੱਦ ਨਹੀਂ ਦੇ। ਇਹ ਤਾਂ ਤੁਸੀਂ ਮੇਰਾ ਧੋਖਾ ਕਰਕੇ ਜਿਹੜੀ ਛੇ ਇੰਚ ਦੀ ਹੀਲ ਪਾਈ ਫਿਰਦੀ ਸੀਗੀ, ਮਟਕ ਮਟਕ ਤੁਰਦੀ ਸੀਗੀ।
ਆਹੋ, ਮੈਂ ਤਾਂ ਆਪੀ ਮਟਕ ਮਟਕ। ਵੇ ਮੈਨੂੰ ਕੀ ਪਤਾ ਸੀ ਆ ਲੰਬ ਚੋਂ ਪੱਲੇ ਪੈ ਵੇ ਮੈਂ ਆਪਦੇ ਹਾਣ ਪ੍ਰਾਣ ਦਾ ਭਾਲਦੀ।
ਲੰਬ ਚੋਂ ਪਤਾ। ਆਹ ਤੇਰੇ ਹਾਨ ਪ੍ਰਮਾਣ ਦੇ ਤਾਂ ਚੀਨ ਚ ਮਿਲਦੇ, ਉਰੇ ਨਹੀਂ ਮਿਲਦੇ ਦੀ ਪੰਜਾਬ ਚ। ਬਣੀ ਐ।
ਵੇ ਨਿਚਲਾ ਬੈਠਾ ਰਹਿ, ਰੋਟੀ ਖਾਣੀ ਆ ਖਾ ਲਾ। ਵੇ ਮੇਰੀ ਗੱਲ ਸੁਣ, ਸਾਰਾ ਦਿਨ ਹਰ
ਹਰਮਨ, ਸਭ ਤੋਂ ਵੱਧ ਨਸ਼ਾ ਕਾਹਦੇ ਚ ਹੁੰਦਾ?
ਸਭ ਤੋਂ ਵੱਧ ਨਸ਼ਾ ਬੇਬੇ ਆ ਕਿਤਾਬਾਂ 'ਚ।
ਉਹ ਕਿਵੇਂ?
ਬੇਬੇ ਜਦੋਂ ਖੋਲੀ ਦੀਆਂ ਉਦੋਂ ਹੀ ਨੀਂਦ ਆਉਣ ਲੱਗ ਪੈਂਦੀ ਆ।
ਫਟੇ ਮੂੰਹ ਆਏ ਜੇ ਦਾ।
ਨਾ ਦਿਨੇ ਹੀ ਸੁਪਨੇ ਲਈ ਜਾਨਾ, ਖੇਤ ਨਹੀਂ ਉੱਜੜਨਾ।
ਉਹ ਤੇਰਾ ਬਹਿ ਜੇ ਬੇੜਾ ਪਾਕਿਸਤਾਨ ਦੀ ਤੋਪੇ, ਨਜ਼ਾਰਾ ਹੀ ਗਾਲਤਾ। ਐਨੇ ਨਜ਼ਾਰੇ ਵਾਲਾ ਸੁਪਨਾ ਲੈ ਰਿਹਾ ਸੀ ਮੈਂ, ਹਜੇ ਵੀ ਨਜ਼ਾਰਾ ਆਈ ਜਾਂਦਾ, ਨਜ਼ਾਰਾ ਆਈ ਜਾਂਦਾ, ਜਾਈ ਜਾਂਦਾ, ਫੇਰ ਆਈ ਜਾਂਦਾ, ਫਿਰ ਜਾਈ ਜਾਂਦਾ, ਆਈ ਜਾਂਦਾ।
ਹਾਏ ਮੈਂ ਮਰ ਗਈ ਰੋਡੂ ਦੇ ਪਾਪੇ, ਵੇ ਕਿਤੇ ਮੈਂ ਤਾਂ ਨਹੀਂ ਸੀ ਸੁਪਨੇ 'ਚ।
ਉਹ ਕਿਉਂ ਮੇਰੇ ਸੁਪਨਿਆਂ ਦੀ ਪੱਟੀ ਮੇਸ ਕਰਦੀ ਐ? ਕਿਉਂ ਮੇਰੇ ਸੁਪਨਿਆਂ ਨੂੰ ਆਉਣੋਂ ਹਟਾਉਣੀ ਐ?
ਵੇ ਮੈਂ ਤਾਂ ਅੱਗ ਲਾ ਦੂੰ ਤੇਰੇ ਸੁਪਨਿਆਂ ਨੂੰ।
ਜਿੱਦੇ ਤੇਰਾ ਸੁਪਨਾ ਆਇਆ ਉਹਦੇ ਲਾ ਦੀ ਅੱਗ, ਨੀ ਵਿੱਚੇ ਮੱਚ ਜੀ ਤੂੰ, ਫਿਰ ਮੈਂ ਨਵੇਂ ਸੁਪਨੇ ਸ਼ੁਰੂ ਕਰੂੰਗਾ।
ਮੇਰੇ ਕਾਹਨੂੰ ਆਉਂਦੇ ਆ ਤੈਨੂੰ ਸੁਪਨੇ? ਸੁਪਨੇ ਤਾਂ ਆਉਂਦੇ ਆ ਉਹ ਕੰਜਰੀ ਆਉਣ ਵਾਲੀ ਦੇ। ਜਦੋਂ ਵੀ ਮੇਰਾ ਸੁਪਨਾ ਆਊ, ਹਰਾਮਜ਼ਾਦਾ ਉੱਠ ਕੇ ਬਹਿ ਜਾਂਦਾ ਹੈ, ਪਲੇਗ ਦੇ ਜਾਣਾ।
ਪੰਮੀਏ।
ਹਾਂ।
ਯਾਰ ਤੁਸੀਂ ਜਨਾਨੀਆਂ ਹੱਥਾਂ ਤੇ ਮਹਿੰਦੀ ਲਾਉਣ ਵੇਲੇ ਹੱਥ ਦੀ ਤਲੀ ਤੇ ਆਪਦੇ ਬੰਦੇ ਦਾ ਨਾਂ ਕਿਉਂ ਲਿਖਾਉਣੀ ਹੋ?
ਤਾਂ ਕਿ ਬੰਦਾ ਮੁੱਠੀ 'ਚ ਰਹੇ। ਐਂ ਕਿਵੇਂ ਸੋਚਾਂ ਚ ਬੈਠਾ ਹੈ?
ਯਾਰ ਪੰਮੀਏ, ਮੈਂ ਤਾਂ ਚੱਕਰ ਜੇ ਚ ਪੈ ਰਿਆਂ। ਸਾਲੀ ਇਹ ਸਮਝ ਨਹੀਂ ਆਉਂਦੀ ਵੀ ਮੈਂ ਦਿਲ ਦੀ ਸੁਣਾ ਕਿ ਦਿਮਾਗ ਦੀ।
ਸਾਲੇ ਲੱਗਦੇ ਇਹ ਦੋਵੇਂ, ਤੂੰ ਬਸ ਮੇਰੀ ਸੁਣ।
ਨਾ ਕਰਿਆ ਕਰ ਗਲਤ ਕੰਮ। ਉਹ ਦਸਾਂ ਨੌਹਾਂ ਦੀ ਕਮਾਈ ਹੋਈ ਰੋਟੀ ਛੇਤੀ ਹਜਮ ਹੁੰਦੀ ਹੈ।
ਮੈਂ ਤਾਂ ਲੋਕਾਂ ਦਾ ਹਾਜ਼ਮਾ ਠੀਕ ਕਰਨ ਲਈ ਪਾਣੀ ਪਾ ਰਹੀ ਹਾਂ। ਅੱਜ ਕੱਲ ਅਸਲੀ ਦੁੱਧ ਬਚਦਾ ਕਿੰਨੂੰ ਆ? ਇਹ ਰੱਬ ਵੀ ਨਾ ਖਸਮਾਂ ਨੂੰ ਖਾਣਾ, ਲੋਕਾਂ ਦੇ ਸਰੀਰ 'ਚ ਨਕਲੀ ਲੇਬਰ ਲਾਣ ਲੱਗ ਪਿਆ। ਹਾਂ।
ਉਹ ਲੇਬਰ ਨਹੀਂ ਹੁੰਦਾ, ਲਿਵਰ ਹੁੰਦਾ ਹੈ।
ਜੋ ਵੀ ਹੁੰਦਾ, ਅਸਲੀ ਗੱਲ ਤਾਂ ਇਹੀ ਆ ਨਾ ਕਿ ਨਕਲੀ ਆ।
ਨਕਲੀ ਹੈ। ਉਹ ਆਪਣੇ ਲਾਡਲੇ ਦਿਓਰ ਨੂੰ ਵੀ ਠਾ ਲਿਆ ਕਰ, ਗੋਡੇ ਗੋਡੇ ਦਿਨ ਚੜ ਗਿਆ, ਹਲੇ ਤੱਕ ਸੁੱਤਾ ਪਿਆ ਹੈ।
ਵਿਚਾਰਾ ਟਿਊਸ਼ਨ ਤੋਂ ਆਇਆ।
ਟਿਊਸ਼ਨ।
ਵੈਸੇ ਵੀ ਅੱਜ ਸੁੰਡੇ ਆ।
ਸਭ ਪਤਾ ਮੈਨੂੰ। ਕੀ ਹੈ?
ਸੁੰਡੇ।
ਉਹ ਸੁੰਡੇ ਨਹੀਂ ਹੁੰਦਾ, ਸੰਡੇ ਹੁੰਦਾ ਹੈ।
ਜੋ ਵੀ ਹੁੰਦਾ, ਹੁੰਦਾ ਤਾਂ ਛੁੱਟੀ ਵਾਲਾ ਦਿਨ ਹੀ ਆ ਨਾ।
ਛੁੱਟੀ ਵਾਲਾ ਦਿਨ, ਤੜਕੀ ਤੜਕੀ ਅੰਗਰੇਜ਼ੀ ਦੀ ਮਾਂ ਭੈਣ ਕਰ ਦਿੰਦੀ ਹੈ ਸੁੰਡੇ। ਉਹ ਤੂੰ ਉੱਠ ਓਏ, ਓਹ ਪਿਆਰ ਹੈ। ਉਹ ਤੂੰ ਉਹ ਤੂੰ ਹਟ, ਉਹ ਤੂੰ ਟਲਦੀ ਨਹੀਂ ਨਾ।
ਮੈਂ ਕਿਹਾ ਜੀ।
ਹੁਣ ਕੀ ਹੈ?
ਹੈਪੀ ਜਰਮਨੀ।
ਉਹ ਜਰਮਨੀ ਨਹੀਂ ਹੁੰਦਾ, ਜਰਨੀ ਹੁੰਦਾ ਹੈ।
ਜੋ ਵੀ ਹੁੰਦਾ, ਹੁੰਦਾ ਤਾਂ ਸੈਰ ਸਪਾਟਾ ਹੀ ਆ ਨਾ।
ਤਰਸ ਕਰ ਲੈ ਅੰਗਰੇਜ਼ੀ ਤੇ।
ਆਏ ਹਾਏ, ਵੇਖਿਓ ਮੇਰੀ ਅੱਖ 'ਚ ਕੀ ਰੜਕਦਾ ਪਿਆ।
ਦਿਖਾ ਲੈ। ਹਮ, ਬਸ ਪੁੱਛ ਨਾ, ਰਹਿਣ ਹੀ ਦੇ ਤੂੰ।
ਦੱਸ ਦੋ ਵੀ ਹੁਣ।
ਤੇਰੀ ਅੱਖ 'ਚ ਤਾਂ ਗੁਆਂਢਣ ਰੜਕਦੀ ਆ।
ਅੱਖਾਂ ਵਿੱਚ ਭਾਵੇਂ ਲੜਕਾਂ ਮੈਂ ਗਈਆਂ ਦੇ, ਚਾਉਣ ਵਾਲੇ ਖੁਸ਼ ਬਿੰਦੇ ਬਿੰਦੇ ਦੇਖ ਕੇ। ਅੱਖਾਂ ਵਿੱਚ ਭਾਵੇਂ ਲੜਕਾਂ ਮੈਂ ਗਈਆਂ ਦੇ, ਚਾਉਣ ਵਾਲੇ ਖੁਸ਼ ਬਿੰਦੇ ਬਿੰਦੇ ਦੇਖ ਕੇ।
मैं रोज सुबह उठ के ना, मैं यही प्रार्थना करता हूँ कि मेरे जैसी बीवी है ना सबको दे।
सच में?
और क्या, मैं अकेला दुखी क्यों रहूं?